ਤੁਸੀਂ ਇਹ ਵਾਲਾ ਵੀਡੀਓ ਤਾਂ ਦੇਖ ਰਹੇ ਹੋ ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਟਾਕ ਮਾਰਕੀਟ ਤੋਂ ਕੁਝ ਅਰਨ ਕਰ ਲਈਏ, ਪਰ ਅਰਨ ਲਰਨ ਕਰਨ ਤੋਂ ਬਿਨਾ ਨਹੀਂ ਹੋਣਾ। ਤੁਸੀਂ ਜੇ ਸਟਾਕ ਮਾਰਕੀਟ 'ਚੋਂ ਕੁਝ ਵੀ ਅਰਨ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੁਝ ਲਰਨ ਕਰਨਾ ਪਊਗਾ। ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਦੇ ਵਿੱਚ ਬੇਸਿਕ ਇਨਫੋਰਮੇਸ਼ਨ ਜ਼ਰੂਰ ਚਾਹੀਦੀ ਆ। ਇਸੇ ਕਰਕੇ ਮੈਂ ਬਹੁਤ ਸਾਰੇ ਵੀਡੀਓਜ਼ ਬਣਾ ਚੁੱਕਿਆ ਉਹਨਾਂ ਸਾਰੇ ਦੇ ਸਾਰੇ ਟੌਪਿਕਸ ਦੇ ਉੱਪਰ, ਜਿਹੜੇ ਜਿਹੜੇ ਮੈਨੂੰ ਲੱਗਦਾ ਤੁਹਾਡੇ ਦਿਮਾਗ ਦੇ ਵਿੱਚ ਉਹ ਕੁਐਸਚਨ ਰਹਿਣਗੇ ਹਮੇਸ਼ਾ। ਸਭ ਤੋਂ ਪਹਿਲਾਂ ਤੁਹਾਡੇ ਉਹ ਸਾਰੇ ਦੇ ਸਾਰੇ ਡਾਊਟ ਕਲੀਅਰ ਨਹੀਂ ਹੋ ਜਾਂਦੇ, ਓਨਾ ਟਾਈਮ ਤੱਕ ਸਟਾਕ ਮਾਰਕੀਟ ਦੇ ਵਿੱਚ ਆਉਣਾ ਮੇਰੇ ਅਕੋਰਡਿੰਗ ਨਹੀਂ ਚਾਹੀਦਾ। ਮੈਂ ਬਹੁਤ ਸਾਰੇ ਇਸ ਤਰ੍ਹਾਂ ਦੇ ਵੀਡੀਓ ਬਣਾਏ ਆ, ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਜਿੰਨੇ ਵੀ ਇਸ ਤਰ੍ਹਾਂ ਦੇ ਕੁਐਸਚਨ ਆ, ਸਾਰਿਆਂ ਦੇ ਆਨਸਰ ਤੁਹਾਨੂੰ ਦੇ ਸਕਾਂ। ਤੁਹਾਡੇ ਅਲੱਗ-ਅਲੱਗ ਬਹੁਤ ਸਾਰੇ ਡਾਊਟਸ ਹੋਣਗੇ ਇੰਟਰਾਡੇ ਦੇ ਬਾਰੇ ਚ। ਬਹੁਤ ਸਾਰੇ ਲੋਕਾਂ ਨੇ ਕਿਹਾ ਹੋਊਗਾ ਪੈਸਾ ਡਬਲ ਹੋਊਗਾ। ਜਦੋਂ ਮਾਰਕੀਟ ਥੱਲੇ ਜਾਂਦੀ ਹੋ, ਤੁਸੀਂ ਬਹੁਤ ਜ਼ਿਆਦਾ ਪੈਨਿਕ ਕਰਦੇ ਹੋਵੋਗੇ। ਬਹੁਤ ਸਾਰੇ ਦੋਸਤ ਨੇ ਜਿਹੜੇ ਸਟਾਕ ਮਾਰਕੀਟ ਦੀ investment ਨੂੰ ਜੂਆ ਕਹਿੰਦੇ ਹੋਣਗੇ। ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਨੇ। ਤਾਂ ਇਸੇ ਕਰਕੇ ਜਦੋਂ ਵੀ ਕੋਈ ਮੈਂ ਨਵਾਂ ਵੀਡੀਓ ਬਣਾਉਣਾ ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲਦੀ ਆ ਕਿ ਬਹੁਤ ਸਾਰੇ ਦੋਸਤ ਇਹੋ ਜਿਹੇ ਹੋਣਗੇ ਜਿਹੜੇ ਇਹ ਪਹਿਲਾ ਵੀਡੀਓ ਮੇਰਾ ਦੇਖ ਰਹੇ ਹੋਣਗੇ। ਉਹਨਾਂ ਨੇ ਇਹ ਵੀਡੀਓ ਤਾਂ ਦੇਖ ਲਿਆ, ਪਰ ਉਹਨਾਂ ਨੂੰ ਹਾਲੇ ਵੀ ਸਟਾਕ ਮਾਰਕੀਟ ਦੇ ਬਾਰੇ 'ਚ ਬੇਸਿਕ ਇਨਫੋਰਮੇਸ਼ਨ ਨਹੀਂ ਹੈ। ਨਾ ਮੇਰੀਆਂ ਕੋਈ ਐਕਸਟਰਾ ਕਲਾਸਿਸ ਨੇ, ਨਾ ਮੇਰੀ ਕੋਈ ਵੀ ਫੀਸ ਆ। ਤੇ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਇਹ ਚੀਜ਼ ਵੀ ਮੈਂ ਤੁਹਾਨੂੰ ਸਿਰਫ ਆਪਣੇ ਵਿਊਜ਼ ਵਧਾਉਣ ਦੇ ਲਈ ਕਹਿ ਰਿਹਾ, ਤਾਂ ਤੁਹਾਨੂੰ ਉਹ ਵੀ ਕਰਨ ਦੀ ਲੋੜ ਨਹੀਂ। ਵੀਡੀਓ ਨੂੰ ਡਾਊਨਲੋਡ ਕਰ ਲਿਓ, ਆਫਲਾਈਨ ਜਾ ਕੇ ਜਿੰਨੀ ਵਾਰ ਮਰਜ਼ੀ ਉਹਨੂੰ ਤੁਸੀਂ ਦੇਖ ਸਕਦੇ ਹੋ। ਮੇਰੇ ਇਹ ਵਾਲੇ ਵੀਡੀਓ ਸਿਰਫ ਮੇਰੀਆਂ ਕਲਾਸਾਂ ਰਹਿੰਦੀਆਂ ਨੇ। ਮੈਂ ਸਾਲ ਦੋ ਹਜ਼ਾਰ ਸੱਤ ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਿਹਾ, ਅਠਾਰਾਂ ਸਾਲ ਮੈਨੂੰ ਹੋ ਚੁੱਕੇ ਆ। ਮੈਂ ਬਹੁਤ ਸਾਰੇ ਲੋਕਾਂ ਨੂੰ, ਸਪੈਸ਼ਲੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਸਟਾਕ ਮਾਰਕੀਟ ਦੀ ਨੌਲੇਜ ਨਹੀਂ ਹੈ, ਬਹੁਤ ਹੀ ਬੁਰੀ ਹਾਲਤ ਦੇ ਵਿੱਚ ਜਾਂਦੇ ਹੋਏ ਦੇਖਿਆ। ਤਾਂ ਇਸੇ ਕਰਕੇ ਮੈਂ ਚਾਹੁੰਦਾ ਕਿ ਕੋਈ ਵੀ ਦੋਸਤ ਜਿਹੜਾ ਮੇਰੇ ਨਾਲ ਜੁੜੇ, ਉਹ ਉਸ ਰਸਤੇ ਦੇ ਉੱਪਰ ਨਾ ਜਾਵੇ। ਸਟਾਕ ਮਾਰਕੀਟ ਇੱਕ ਬਹੁਤ ਹੀ ਜ਼ਿਆਦਾ ਜ਼ਬਰਦਸਤ investment ਦਾ ਤਰੀਕਾ ਵਾ, ਪਰ ਫਿਰ ਇੱਕ ਵਾਰੀ ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਬੇਸਿਕ ਇਨਫੋਰਮੇਸ਼ਨ ਹੋਣੀ ਚਾਹੀਦੀ ਆ। ਇੱਥੇ ਮੈਂ ਤੁਹਾਨੂੰ ਆਪਣੇ ਐਪੀਸੋਡ ਨੰਬਰ ਬੋਲ ਦਿੰਦਾ, ਕਿਉਂਕਿ ਸਾਰੇ ਦੇ ਸਾਰੇ ਵੀਡੀਓਜ਼ ਦੇ ਉੱਪਰ ਮੈਂ ਐਪੀਸੋਡ ਨੰਬਰ ਪਾਏ ਹੋਏ ਆ। ਤੇ ਜਿਹੜੇ ਜਿਹੜੇ ਵੀਡੀਓ ਦੇ ਵਿੱਚ ਮੈਂ ਕੋਈ ਇਸ ਤਰ੍ਹਾਂ ਦੀ ਬੇਸਿਕ ਇਨਫੋਰਮੇਸ਼ਨ ਦਿੱਤੀ ਆ, ਉਹਨਾਂ ਦੇ ਐਪੀਸੋਡ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ। ਐਪੀਸੋਡ ਨੰਬਰ ਦੋ, ਚਾਰ, ਛੇ, ਸੱਤ, ਅੱਠ, ਬਾਰਾਂ, ਚੌਦਾਂ, ਪੰਦਰਾਂ, ਅਠਾਰਾਂ, ਉੱਨੀ, ਵੀਹ, ਪੱਚੀ, ਛੱਬੀ, ਉਨਤਾਲੀ, ਚੁਤਾਲੀ, ਅਠੱਤਰ, ਇਕਿਆਸੀ, ਨੜਿਨਵੇਂ। ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ, ਪੈਸਾ ਲਾਉਣ ਤੋਂ ਪਹਿਲਾਂ ਮੇਰੀ ਸਿਰਫ ਤੁਹਾਨੂੰ ਇੱਕ ਬੇਨਤੀ ਆ ਕਿ ਤੁਸੀਂ ਇਹਨਾਂ ਸਾਰੇ ਵੀਡੀਓਜ਼ ਨੂੰ ਜ਼ਰੂਰ ਦੇਖ ਲਓ। ਮੈਨੂੰ ਵਿਊਜ਼ ਤੋਂ ਹੀ ਮਤਲਬ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਲਓ, ਆਫਲਾਈਨ ਜਾ ਕੇ ਬਾਅਦ ਦੇ ਵਿੱਚ ਦੇਖ ਸਕਦੇ ਹੋ। ਪਰ ਫਿਰ ਇੱਕ ਵਾਰੀ ਅਰਨ ਕਰਨ ਤੋਂ ਪਹਿਲਾਂ ਲਰਨ ਕਰਨਾ ਜ਼ਰੂਰੀ ਆ। ਅੱਜ ਦਾ ਆਪਣਾ ਵੀਡੀਓ ਹੈਗਾ ਜੀ, ਦੋ ਆਈਪੀਓ ਆ ਰਹੇ ਆ ਅਗਲੇ ਹਫਤੇ। ਆਈਪੀਓਜ਼ ਤਾਂ ਕਾਫੀ ਆਉਂਦੇ ਹੀ ਰਹਿੰਦੇ ਆ।
ਉਹਨਾਂ 'ਚੋਂ ਜਿਹੜੇ ਮੈਨੂੰ ਠੀਕ ਲੱਗੇ ਉਹ ਮੈਂ ਤੁਹਾਡੇ ਨਾਲ ਸਿਰਫ ਸ਼ੇਅਰ ਕਰ ਰਿਹਾ। ਕੋਈ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਤੁਸੀਂ ਸੁਣ ਕੇ ਤੇ ਉਹਨਾਂ ਨੂੰ ਖਰੀਦਣਾ ਜਾਂ ਉਹਨਾਂ ਦੇ ਵਿੱਚ ਇਨਵੈਸਟ ਕਰਨਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਸਿੰਪਲ ਇੱਕ ਪਲੇਟਫਾਰਮ ਆ ਜਿੱਥੇ ਮੈਂ ਆਪਣਾ ਸਟਾਕ ਮਾਰਕੀਟ ਦਾ ਜਿਹੜਾ ਵੀ ਮੇਰੇ ਕੋਲੇ ਕੋਈ ਜਾਣਕਾਰੀ ਹੁੰਦੀ ਹੈ, ਮੈਂ ਸਿਰਫ ਤੁਹਾਡੇ ਨਾਲ ਉਹ ਸਾਂਝੀ ਕਰ ਦਿੰਦਾ। ਇੰਟਰਨੈਟ ਦਾ ਇਹੀ ਤਾਂ ਫਾਇਦਾ, YouTube ਦਾ ਇਹੀ ਫਾਇਦਾ ਕਿ ਲੋਕ ਕਨੈਕਟ ਹੋ ਸਕਦੇ ਇੱਕ ਦੂਜੇ ਨਾਲ, ਇੱਕ ਦੂਜੇ ਦੇ ਨਾਲ ਆਪਣਾ ਸੇਮ ਫੀਲਡ ਦੀਆਂ ਗੱਲਾਂ ਸ਼ੇਅਰ ਕਰ ਸਕਦੇ ਆ, ਜਾਣਕਾਰੀ ਸ਼ੇਅਰ ਕਰ ਸਕਦੇ ਆ। ਇਸ ਤੋਂ ਵੱਧ ਕੁਝ ਨਹੀਂ ਹੈਗਾ, ਕੋਈ ਰਿਕਮੈਂਡੇਸ਼ਨ ਨਹੀਂ, ਕੋਈ ਕੁਝ ਨਹੀਂ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲੇ ਆਈ ਪੀ ਓ ਵੱਲ, ਦੋਵਾਂ ਦੀ ਆਪਾਂ ਅੱਜ ਗੱਲ ਕਰਾਂਗੇ। ਪਹਿਲਾ ਹੈਗਾ VIKRAM SOLAR ਦੇ ਬਾਰੇ 'ਚ। ਹੁਣ ਪਹਿਲਾਂ ਆਪਾਂ ਇਹਦੀ ਆਈ ਪੀ ਓ ਡਿਟੇਲ ਦੇਖ ਲੈਂਦੇ ਹਾਂ। ਉੱਨੀ ਅਗਸਤ ਨੂੰ ਇਹ ਓਪਨ ਹੋਣਾ, ਇੱਕੀ ਅਗਸਤ ਤੱਕ ਓਪਨ ਰਹੂਗਾ ਤੇ ਜਿਹੜਾ ਇਹਦਾ ਪ੍ਰਾਈਸ ਉਹਨਾਂ ਨੇ ਫਿਕਸ ਕੀਤਾ ਤਿੰਨ ਸੌ ਪੰਦਰਾਂ ਤੋਂ ਤਿੰਨ ਸੌ ਬੱਤੀ ਰੁਪਏ ਤੱਕ ਦਾ ਹੈ। ਹੁਣ ਆਪਾਂ ਪਹਿਲਾਂ ਗੱਲ ਕਰੀਏ ਕੰਮ ਕੀ ਕਰਦੇ ਆ। ਸੋਲਰ ਤੋਂ ਵੈਸੇ ਥੋੜ੍ਹਾ ਆਪਾਂ ਨੂੰ ਆਈਡੀਆ ਹੋ ਹੀ ਗਿਆ ਵਾ। ਸੋਲਰ ਫੋਟੋਵੋਲਟਿਕਸ ਮੋਡਿਊਲਸ ਬਣਾ ਰਹੇ ਆ, ਪੀ ਵੀ ਮੋਡਿਊਲਸ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਪਿੱਛੇ ਜੇ ਵੀ ਜੇ ਆਪਾਂ ਦੇਖੀਏ ਪਿਛਲੇ ਇੱਕ ਸਾਲ, ਦੋ ਸਾਲ, ਤਿੰਨ ਸਾਲ ਤੋਂ ਜਿਹੜੀਆਂ ਕੰਪਨੀਆਂ 'ਚ ਬਹੁਤ ਜ਼ਿਆਦਾ ਐਪਰੀਸੀਏਸ਼ਨ ਹੋਈ ਆ ਸ਼ੇਅਰ ਪ੍ਰਾਈਸ ਨੂੰ ਲੈ ਕੇ, ਉਹਨਾਂ ਦੇ ਵਿੱਚ ਸੋਲਰ ਵਾਲੀਆਂ ਸਾਰੀਆਂ ਹੀ ਨੇ। ਕਦੇ ਨਾ ਕਦੇ ਕੋਈ ਨਾ ਕੋਈ ਟਾਈਮ ਦੇ ਉੱਪਰ ਕੋਈ ਪਰਟੀਕੂਲਰ ਇੱਕ, ਦੋ ਜਾਂ ਤਿੰਨ ਸੈਕਟਰ ਰਹਿੰਦੇ ਆ ਜਿਹੜੇ ਲਾਈਮਲਾਈਟ 'ਚ ਆ ਜਾਂਦੇ ਆ। ਸੇਮ ਜ਼ਿੰਦਗੀ ਦੀ ਤਰ੍ਹਾਂ ਵਾ, ਜਿਵੇਂ ਪਿੱਛੇ ਜੇ ਆਈਲਟਸ ਬਹੁਤ ਲਾਈਮਲਾਈਟ 'ਚ ਰਿਹਾ ਵਾ, ਜਿਹੜੇ ਲੋਕਾਂ ਨੇ ਆਈਲਟਸ ਦਾ ਕੰਮ ਕੀਤਾ, ਸੈਂਟਰ ਖੋਲ੍ਹਿਆ, ਤਾਂ ਉਹਨਾਂ ਨੇ ਬਹੁਤ ਮੁਨਾਫਾ ਕਮਾਇਆ, ਬੱਚੇ ਬਾਹਰ ਗਏ। ਤਾਂ ਉਵੇਂ ਚੀਜ਼ ਇੱਥੇ ਹੋ ਜਾਂਦੀ ਆ। ਕੋਈ ਸੈਕਟਰ ਹੁੰਦੇ ਆ ਜਿਹੜੇ ਥੋੜ੍ਹਾ ਜਿਹਾ ਮਤਲਬ ਉਦੋਂ ਸੌਂ ਜਾਂਦੇ ਆ, ਕਹਿ ਲੈਂਦੇ ਆ, ਸੁਸਤ ਪੈ ਜਾਂਦੇ ਆ, ਲੇਜ਼ੀ ਹੋ ਜਾਂਦੇ ਆ, ਲੋਕਾਂ ਦਾ ਧਿਆਨ ਉਹਨਾਂ ਤੋਂ ਹਟ ਜਾਂਦਾ, ਕੋਈ ਨਵੀਂ ਚੀਜ਼ ਆ ਜਾਂਦੀ ਆ। ਇੱਕ ਟਾਈਮ ਜਿਵੇਂ ਪਿੱਛੇ ਜੇ ਕੈਮੀਕਲਸ ਦਾ ਬਹੁਤ ਜ਼ਿਆਦਾ ਜ਼ੋਰ ਆਇਆ ਸੀ, ਐਵੇਂ ਐਵੇਂ ਚੱਲਦਾ ਰਹਿੰਦਾ। ਫਿਲਹਾਲ ਕੀ ਆ, ਸੋਲਰ ਚੱਲ ਰਿਹਾ ਵਾ ਤੇ ਇਹ ਹੁਣ ਕੰਪਨੀ ਆਈ ਆ, ਇਹ ਵੀ ਇੱਕ ਬਹੁਤ ਵੱਡੀ ਕੰਪਨੀ ਆ। ਹੁਣ ਆਪਾਂ ਇਹਦੇ ਬਿਜ਼ਨਸ ਦੀ ਗੱਲ ਕੀਤੀ, ਇਹ ਤਾਂ ਹੋ ਗਿਆ। ਤੇ ਅੱਗੇ ਹੁਣ ਆਪਾਂ ਗੱਲ ਕਰਦੇ ਆ ਇਹਨਾਂ ਦੀ ਕਿ ਐਕਸਪੋਰਟ ਦਾ ਇਹਨਾਂ ਦਾ ਕੀ ਹੈ ਸਿਸਟਮ। ਮੇਨ ਜਿਹੜਾ ਇਹਨਾਂ ਦਾ ਐਕਸਪੋਰਟ ਹੈਗਾ ਉਹ ਹੈਗਾ ਯੂਨਾਈਟਿਡ ਸਟੇਟਸ ਦਾ। ਟੋਟਲ ਉਨਤਾਲੀ ਕੰਟਰੀਜ਼ ਨੇ ਪੂਰੀ ਦੁਨੀਆ ਦੀਆਂ, ਉਨਤਾਲੀ, ਜਿਨ੍ਹਾਂ ਦੇ ਵਿੱਚ ਇਹ ਆਪਣੀਆਂ ਚੀਜ਼ਾਂ ਨੂੰ ਐਕਸਪੋਰਟ ਕਰਦੇ ਆ, ਆਪਣੀਆਂ ਪ੍ਰੋਡਕਟ ਨੂੰ ਬਣਾ ਕੇ ਭੇਜਦੇ ਆ। ਪਰ ਉਹਨਾਂ ਦੇ ਵਿੱਚੋਂ ਮੇਨ ਅਸਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਹੈਗਾ ਅਮਰੀਕਾ ਦਾ। ਹੁਣ ਇਹ ਚੀਜ਼ ਪੋਜ਼ੀਟਿਵ ਵੀ ਜਾ ਸਕਦੀ ਆ, ਨੈਗੇਟਿਵ ਵੀ ਜਾ ਸਕਦੀ ਆ। ਫਿਲਹਾਲ ਦੀ ਘੜੀ ਆਪਾਂ ਜਿਵੇਂ ਦੇਖੀਏ, ਅਮਰੀਕਾ ਜਿਹੜੇ ਹਿਸਾਬ ਨਾਲ ਟਰੰਪ ਸਾਹਿਬ ਲਾ ਰਹੇ ਆ, ਟੈਰਿਫ ਲਾ ਰਹੇ ਆ ਬਾਹਰਲੀਆਂ ਕੰਪਨੀ, ਬਾਹਰਲੀਆਂ ਨਹੀਂ ਇੰਡੀਅਨ ਕੰਪਨੀਜ਼ ਦੇ ਉੱਪਰ, ਤਾਂ ਫਿਲਹਾਲ ਲਈ ਥੋੜ੍ਹੀ ਦੇਰ ਲਈ ਨੈਗੇਟਿਵ ਆ। ਪਰ ਇਹ ਵੀ ਕਿੰਨਾ ਕੁ ਟਾਈਮ ਚੱਲਦਾ ਰਹਿੰਦਾ। ਬਿਜ਼ਨਸ ਦੇ ਵਿੱਚ ਕੋਈ ਵੀ ਚੀਜ਼ ਇੱਕੋ ਤਰ੍ਹਾਂ ਹੀ ਨਹੀਂ ਚੱਲਦੀ ਰਹਿੰਦੀ। ਅਮਰੀਕਾ 'ਚ ਐਕਸਪੋਰਟ ਕਰਨ ਦਾ ਦੂਸਰਾ ਮਤਲਬ ਇਹ ਆ ਕਿ ਸਭ ਤੋਂ ਵੱਡੇ ਧਨਾਢ ਲੋਕ, ਧਨਾਢ ਕੰਪਨੀਆਂ, ਧਨਾਢ ਆਰਗੇਨਾਈਜੇਸ਼ਨਸ, ਅਮੀਰ ਉੱਥੇ ਬੈਠੀਆਂ ਨੇ, ਤਾਂ ਜਿਹੜਾ ਉਹਨਾਂ ਨੂੰ ਵੇਚੂਗਾ ਸਮਾਨ ਉਹਨੂੰ ਫਾਇਦਾ ਵਾ। ਹੁਣ ਇਹ ਵੀ ਗੱਲ ਆ ਵੀ ਆਪਾਂ ਇੱਕ ਸ਼ਾਰਟ ਟਰਮ ਚੀਜ਼ ਨੈਗੇਟਿਵ ਹੈਗੀ ਆ, ਬਟ ਲੌਂਗ ਟਰਮ 'ਚ ਦੇਖੀਏ ਅਗਲੀ ਚੀਜ਼ ਇਹ ਆ ਕਿ ਜਿਹੜਾ ਬੰਦਾ ਸਭ ਤੋਂ ਅਮੀਰ ਲੋਕਾਂ ਨੂੰ ਕੋਈ ਚੀਜ਼ ਵੇਚ ਰਿਹਾ ਜਾਂ ਜਿਹਦੇ ਤੋਂ ਸਭ ਤੋਂ ਅਮੀਰ ਪਾਵਰਫੁਲ ਲੋਕ ਚੀਜ਼ ਖਰੀਦ ਰਹੇ ਆ, ਤਾਂ ਉਹ ਖੁਦ ਵੀ ਬੰਦੇ ਚੰਗੇ ਹੋਣਗੇ, ਉਹ ਖੁਦ ਕੰਪਨੀ ਵੀ ਚੰਗੀ ਹੋਊਗੀ, ਕਿਉਂਕਿ ਜਿਹੜੇ ਇਹੋ ਜਿਹੇ ਪੈਸੇ ਵਾਲੇ ਲੋਕ ਹੁੰਦੇ ਆ ਉਹ ਕਿਸੇ ਛੋਟੀ ਮੋਟੀ ਕੰਪਨੀ ਤੋਂ ਤਾਂ ਚੀਜ਼ਾਂ ਖਰੀਦਦੇ ਨਹੀਂ।
ਹੁਣ ਜੇ VIKRAM SOLAR ਵਾਲਿਆਂ ਦਾ ਮੇਨ ਕੰਮ ਅਮਰੀਕਾ ਦੇ ਵਿੱਚ ਆ, ਅਮਰੀਕਨ ਆਰਗੇਨਾਈਜੇਸ਼ਨਸ ਅਲੱਗ-ਅਲੱਗ ਇਹਨਾਂ ਦੀਆਂ ਪ੍ਰੋਡਕਟਸ ਲੈ ਰਹੀ ਹੈ, ਤਾਂ ਉਹਦਾ ਮਤਲਬ ਹੈ ਕਿ ਇਸ ਕੰਪਨੀ ਦੀ ਕੁਆਲਿਟੀ ਹੈ। ਅਗਲੀ ਚੀਜ਼ ਹੈਗੀ ਆ, ਕੁਆਲਿਟੀ ਤੋਂ ਮੈਨੂੰ ਪਹਿਲਾਂ ਹੀ ਯਾਦ ਆ ਗਿਆ, ਬ੍ਰਾਂਡ ਨੇਮ। ਹੋ ਸਕਦਾ ਆਪਾਂ ਨੂੰ ਵੀ ਐਂ ਲੱਗੇ ਕਿ VIKRAM SOLAR ਮਤਲਬ ਵੀ ਇਹ ਕੀ, punjabi ਭਾਸ਼ਾ 'ਚ ਆਪਾਂ ਕਹਿੰਦੇ ਨੇ ਕਿ ਆਪਾਂ ਨੂੰ ਇਹ ਹੋ ਸਕਦਾ ਲੱਗੇ ਤੁਹਾਡੇ ਵਿੱਚੋਂ ਕੁਝ ਦੋਸਤਾਂ ਨੂੰ ਕਿ ਬੜੀ ਦੇਸੀ ਜਿਹੀ ਕੰਪਨੀ ਲੱਗਦੀ ਆ। ਇਹ ਦੇਸੀ ਕੰਪਨੀ ਨਹੀਂ ਹੈਗੀ, ਮਾਰਕੀਟ 'ਚ ਹੁਣ ਆ ਰਹੇ ਆ, ਪਰ ਅਸਲ 'ਚ ਬਹੁਤ ਪੁਰਾਣੇ ਨੇ। ਇਹਨਾਂ ਦਾ ਨਾਮ, ਇਹਨਾਂ ਦਾ ਬ੍ਰਾਂਡ, ਮਤਲਬ ਜਿਹੜੇ ਲੋਕ ਇਸ ਫੀਲਡ 'ਚ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ। ਇਹ ਹੋ ਗਈ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਆਰਡਰ ਬੁੱਕ ਦੀ। ਆਰਡਰ ਬੁੱਕ ਇਹਨਾਂ ਦੀ ਕਿੰਨੀ ਆ? ਆਰਡਰ ਬੁੱਕ ਇਹਨਾਂ ਦੀ ਚੱਲ ਰਹੀ ਆ ਇਸ ਟਾਈਮ ਦੇ ਉੱਪਰ, ਇਹ ਇਹਨਾਂ ਦੇ ਲਈ ਬਹੁਤ ਹੀ ਵੱਡੀ ਪੋਜ਼ਿਟਿਵ ਨਿਊਜ਼ ਆ। ਇਹਨਾਂ ਦੀ ਕਪੈਸਿਟੀ ਤੋਂ ਇਹਨਾਂ ਦੀ ਆਰਡਰ ਬੁੱਕ ਹੈਗੀ ਆ ਤਕਰੀਬਨ ਤਕਰੀਬਨ ਢਾਈ ਗੁਣਾ ਜ਼ਿਆਦਾ। ਢਾਈ ਗੁਣਾ ਜ਼ਿਆਦਾ ਦਾ ਆਪਾਂ ਸਿੰਪਲ ਮੰਨ ਲਈਏ ਵੀ ਜੇ ਅਸੀਂ ਸਾਲ ਦੀ ਕੋਈ ਚੀਜ਼ ਦੋ ਸੌ ਚੀਜ਼ਾਂ ਬਣਾ ਸਕਦੇ ਹਾਂ ਇੱਕ ਸਾਲ ਦੇ ਵਿੱਚ, ਕੋਈ ਪ੍ਰੋਡਕਟ ਆ, ਉਹ ਸਾਡੀ ਕਪੈਸਿਟੀ ਹੈਗੀ ਆ ਫੈਕਟਰੀ ਦੀ ਵੀ ਅਸੀਂ ਤੁਹਾਨੂੰ ਦੋ ਸੌ ਦੇ ਸਕਦੇ ਹਾਂ, ਤਾਂ ਇਹਨਾਂ ਦੇ ਕੋਲੇ ਇਸ ਟਾਈਮ ਦੇ ਉੱਪਰ ਆਰਡਰ ਹੈਗੇ ਆ ਪੰਜ ਸੌ ਦੇ ਨੇੜੇ ਤੇੜੇ ਦੇ। ਤਾਂ ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਵੀ ਪ੍ਰੋਪਰ ਕੰਮ ਇਹਨਾਂ ਦਾ ਮਗਿਆ ਹੋਇਆ। ਮਤਲਬ ਕਹਿਣ ਦਾ ਕਿ ਉਹ ਦੁਕਾਨ ਆ ਇਹ ਜਿੱਥੇ ਸਾਰੇ ਲੋਕ ਬਿਜ਼ੀ ਨੇ, ਜਿਹੜੀ ਦੁਕਾਨ ਬਹੁਤ ਜ਼ਿਆਦਾ ਚੱਲ ਰਹੀ ਆ, ਜਿਹੜੀ ਦੁਕਾਨ ਦੇ ਉੱਪਰ ਬਹੁਤ ਜ਼ਿਆਦਾ ਰਸ਼ ਆ, ਮਤਲਬ ਲੋੜ ਤੋਂ ਵੱਧ ਰਸ਼ ਪਿਆ ਹੋਇਆ। ਤਾਂ ਇਹ ਚੰਗੀ ਚੀਜ਼ ਹੀ ਆ ਉਹਨਾਂ ਕੋਲੇ, ਉਹਨਾਂ ਦੀ ਦੁਕਾਨ ਚੱਲ ਰਹੀ ਆ, ਕਪੈਸਿਟੀ ਤੋਂ ਕਿਤੇ ਜ਼ਿਆਦਾ ਆਰਡਰ ਬੁੱਕ ਉਹਨਾਂ ਦੇ ਕੋਲੇ ਇਸ ਟਾਈਮ ਹੈਗੀ ਆ। ਹੁਣ ਆਪਾਂ ਗੱਲ ਕਰੀਏ ਇੱਕ ਮੇਨ ਮੁੱਦੇ ਦੀ, ਜਿਹੜਾ ਸਭ ਤੋਂ ਮੇਨ ਚੀਜ਼ ਹੁੰਦੀ ਆ ਕਿ ਇਹ ਤਾਂ ਹੋ ਗਈਆਂ ਬਹੁਤ ਸੋਹਣੀਆਂ ਕਹਾਣੀਆਂ, ਕਹਾਣੀਆਂ ਅਸੀਂ ਸੁਣ ਲਈਆਂ, ਪਰ ਕਹਾਣੀ ਉਦੋਂ ਤੱਕ ਵਧੀਆ ਨਹੀਂ ਲੱਗਦੀ ਜਦੋਂ ਤੱਕ ਧਰਾਤਲ 'ਤੇ ਉਹਦਾ ਕੋਈ ਫਾਇਦਾ ਦਿਖਦਾ ਨਾ ਨਜ਼ਰ ਆਵੇ। ਫਾਇਦਾ ਕੰਪਨੀਆਂ ਨੂੰ ਕਦੋਂ ਹੋਣਾ? ਜਦੋਂ ਉਹਨਾਂ ਦੀ ਜੇਬ 'ਚ ਪੈਸੇ ਜਾਣਗੇ, ਜਦੋਂ ਪ੍ਰੋਫਿਟ ਹੋਊਗਾ। ਉਦੋਂ ਤੱਕ ਜੇ ਪ੍ਰੋਫਿਟ ਹੀ ਨਹੀਂ ਬਣਿਆ ਤਾਂ ਜਿੰਨੀਆਂ ਮਰਜ਼ੀ ਕਹਾਣੀਆਂ ਆਪਾਂ ਸੁਣਾਈ ਚੱਲੀਏ। ਹੁਣ ਆਪਾਂ ਇਹ ਦੇਖਦੇ ਹਾਂ ਕਿ ਇਹਨਾਂ ਦੇ ਫਾਈਨੈਂਸ਼ੀਅਲਸ ਅਸਲ 'ਚ ਕਿੰਨੇ ਸਟਰੋਂਗ ਨੇ। ਇਹਨਾਂ ਦੇ ਰਿਜ਼ਲਟ ਵੀ ਆਏ ਥੋੜ੍ਹੀ ਦੇਰ ਪਹਿਲਾਂ, ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਆਏ ਆ। ਜਿਹੜਾ ਇਹਨਾਂ ਦਾ ਰੈਵਨਿਊ ਹੈ ਉਹ ਪਿਛਲੇ ਸਾਲ ਦੇ ਨਾਲੋਂ ਛੱਤੀ ਪਰਸੈਂਟ ਵਧਿਆ ਵਾ, ਮਤਲਬ ਇੱਕ ਤਿਹਾਈ ਤੋਂ ਵੀ ਜ਼ਿਆਦਾ ਵੱਧ ਗਿਆ। ਪੱਚੀ ਸੌ ਗਿਆਰਾਂ ਕਰੋੜ ਸੀਗਾ, ਚੌਂਤੀ ਸੌ ਤੇਈ ਕਰੋੜ ਹੋ ਗਿਆ। ਐਬਿਟਾ ਤਿੰਨ ਸੌ ਨੜਿਨਵੇਂ ਤੋਂ ਚਾਰ ਸੌ ਬਾਨਵੇਂ ਹੋ ਗਿਆ। ਪ੍ਰੋਫਿਟ ਅੱਸੀ ਕਰੋੜ ਸੀਗਾ ਪਿਛਲੇ ਸਾਲ, ਉਹ ਅੱਸੀ ਪਰਸੈਂਟ ਕਿੰਨਾ, ਪਝੱਤਰ ਪਰਸੈਂਟ, ਪਝੱਤਰ ਪਰਸੈਂਟ ਵੱਧ ਗਿਆ, ਉਹ ਹੋ ਗਿਆ ਇੱਕ ਸੌ ਚਾਲੀ ਕਰੋੜ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਕਿਸੇ ਬੰਦੇ ਦੀ ਪਿਛਲੇ ਸਾਲ ਦੀ ਦੁਕਾਨ ਦੀ ਕਮਾਈ ਜਾਂ ਮਤਲਬ ਉਹਦੇ ਬਿਜ਼ਨਸ ਦੀ ਉਹਨੂੰ ਪਿਛਲੇ ਸਾਲ ਕਮਾਈ ਹੋਈ ਹੋਵੇ ਅੱਸੀ ਲੱਖ ਰੁਪਈਆ, ਇਸ ਸਾਲ ਕਮਾਈ ਹੋ ਗਈ ਇੱਕ ਕਰੋੜ ਚਾਲੀ ਲੱਖ ਰੁਪਈਆ। ਤਾਂ ਤੁਸੀਂ ਆਪ ਹਿਸਾਬ ਲਾਓ ਕਿ ਕਿੰਨਾ ਜ਼ਿਆਦਾ ਪ੍ਰੋਫਿਟ ਉਹਨਾਂ ਦਾ ਵੱਧ ਗਿਆ। ਤਾਂ ਇਹ ਹੈ ਇਹਨਾਂ ਦੀ ਗੱਲਬਾਤ ਫਾਈਨੈਂਸ਼ੀਅਲ ਦੀ। ਹੁਣ ਆਪਾਂ ਕੀ ਗੱਲ ਕਰੀਏ ਇਹਨਾਂ ਦੀ? ਹਾਂ, ਇੱਕ ਆਹ ਚੀਜ਼ ਜ਼ਰੂਰੀ ਆ, ਇਹ ਹੁਣ ਕੀ ਕਰ ਰਹੇ ਆ, ਕਿਉਂਕਿ ਇੱਕ ਚੀਜ਼ ਆ ਇਹਦੇ ਵਿੱਚ, ਇਸ ਸੈਕਟਰ 'ਚ, ਜਿਹੜੇ ਸੈਕਟਰ ਦੇ ਵਿੱਚ ਆਪਣਾ VIKRAM SOLAR ਵਾਲੇ ਕੰਮ ਕਰ ਰਹੇ ਆ। ਉਹ ਸੈਕਟਰ ਦੇ ਵਿੱਚ ਹੁਣ ਬਹੁਤ ਸਾਰੀਆਂ ਕੰਪਨੀਆਂ ਨੇ, ਆਪਾਂ ਖੁਦ ਵੀ ਦੇਖ ਚੁੱਕੇ ਹਾਂ stock market 'ਚ ਬਹੁਤ ਸਾਰੀਆਂ ਕੰਪਨੀਆਂ ਉਹਦੇ ਵਿੱਚ ਆ ਚੁੱਕੀਆਂ ਨੇ, ਤੇ ਉਸ ਕਰਕੇ ਹੁਣ ਇਹ ਆਪਣੇ ਆਪ ਨੂੰ ਥੋੜ੍ਹਾ ਡਾਈਵਰਸੀਫਾਈ ਕਰ ਰਹੇ ਆ। ਨਾਮ ਬਣ ਚੁੱਕਿਆ ਵਾ, ਬਹੁਤ ਵੱਡੇ ਵੱਡੇ ਲੋਕਾਂ ਨੂੰ ਇਹਨਾਂ ਦੇ ਬਾਰੇ 'ਚ ਪਤਾ, ਤਾਂ ਹੁਣ ਇਹ ਕਿੱਧਰ ਜਾ ਰਹੇ ਆ? ਇੱਕ ਹੋਰ ਬਹੁਤ ਵੱਡੇ ਸੈਕਟਰ ਵੱਲ, ਬੈਟਰੀ ਐਨਰਜੀ ਸਟੋਰੇਜ ਸਿਸਟਮ ਵੱਲ। ਤਾਂ ਇਹ ਇੱਕ ਚੰਗੀ ਚੀਜ਼ ਆ ਕਿ ਇੱਕੋ ਬਿਜ਼ਨਸ ਦੇ ਉੱਪਰ ਟਿਕੇ ਰਹਿਣਾ ਵੀ ਕੋਈ ਬਹੁਤ ਜ਼ਿਆਦਾ ਸਿਆਣਪ ਨਹੀਂ ਹੁੰਦੀ, ਕਿਉਂਕਿ ਇੱਕ ਤਾਂ ਕੰਪੀਟੀਸ਼ਨ ਬਹੁਤ ਆ, ਬਹੁਤ ਵੱਡੇ ਵੱਡੇ ਪਲੇਅਰ ਨੇ ਆਲਰੇਡੀ ਉੱਥੇ। ਠੀਕ ਆ, ਇਹ ਵੀ ਹੈਗੇ ਨੇ, ਪਰ ਫਿਰ ਵੀ ਕੁਛ ਅੱਡ ਐਕਸਟਰਾ ਕੋਈ ਦੁਕਾਨ ਖੁੱਲ੍ਹੇ ਤੇ ਉਹ ਵੀ ਕੋਈ ਬਹੁਤ ਵਧੀਆ ਇਹੋ ਜਿਹੀ ਚੀਜ਼ ਦੀ ਖੁੱਲ੍ਹੇ ਜਿਹਦੀ ਆਪਣੀ ਅੱਡ ਇੱਕ ਡਿਮਾਂਡ ਹੈਗੀ, ਉਹ ਵੀ ਬਹੁਤ ਚੰਗੀ ਚੀਜ਼ ਆ। ਤਾਂ ਇਹ ਇਹਨਾਂ ਦੀ ਇੱਕ ਹੋਰ ਪੋਜ਼ੀਟਿਵ ਹੈਗੀ ਆ। ਡੋਮੈਸਟਿਕ ਕਲਾਇੰਟਸ ਡੋਮੈਸਟਿਕ ਕਲਾਇੰਟਸ ਆਪਾਂ ਦੇਖ ਲੈਂਦੇ ਹਾਂ। ਹਾਂ, ਆਹ ਦੇਖੋ, ਨੈਸ਼ਨਲ ਥਰਮਲ ਪਾਵਰ ਕਾਰਪੋਰੇਸ਼ਨ ਆ, ਐਨ ਟੀ ਪੀ ਸੀ ਆਪਾਂ ਜਿਹਨੂੰ ਕਹਿ ਦਿੰਦੇ ਆ, ਨੇਵੇਲੀ ਲਿਗਨਾਈਟ ਵਾਲੇ ਆ, ਬਹੁਤ ਹੀ ਵੱਡੀ ਕੰਪਨੀ ਆ, ਗੁਜਰਾਤ ਇੰਡਸਟਰੀਜ਼ ਵਾਲੇ ਆ ਤੇ ਐਕਮੇ ਵਾਲੇ ਆ, ਅਦਾਨੀ ਗ੍ਰੀਨ ਵਾਲੇ ਹੈਗੇ ਆ, ਸਟਰਲਿੰਗ ਵਿਲਸਨ, ਮਤਲਬ ਜਿੰਨੀਆਂ ਵੀ ਹੋਰ ਕੰਪਨੀਆਂ ਨੇ ਇਹ ਉਹਨਾਂ ਨੂੰ ਬਣਾ ਬਣਾ ਕੇ ਪੀਵੀ ਮੋਡਿਊਲਸ ਦਿੰਦੇ ਨੇ। ਇੰਡੀਆ ਦੇ ਵਿੱਚ ਤਾਂ ਇਹਨਾਂ ਦਾ ਨੈਟਵਰਕ ਬਹੁਤ ਹੀ ਜ਼ਿਆਦਾ ਵੱਡਾ ਵਾ ਤੇ ਦੋ ਸੌ ਪੰਜਾਹ ਤੋਂ ਜ਼ਿਆਦਾ ਤਾਂ ਡੀਲਰਸ ਨੇ ਇਹਨਾਂ ਦੇ, ਤਿਰਾਸੀ ਹੈਗੇ ਇਹਨਾਂ ਦੇ ਆਥੋਰਾਈਜ਼ਡ ਡਿਸਟ੍ਰੀਬਿਊਟਰਸ। ਇੰਡੀਆ ਦੀਆਂ ਟੋਟਲ ਉੱਨੀ ਸਟੇਟ ਦੇ ਵਿੱਚ ਇਹਨਾਂ ਦਾ ਕੰਮਕਾਰ ਆ, ਤਾਂ ਚੰਗੀ ਪ੍ਰੈਜ਼ੈਂਸ ਇਹਨਾਂ ਦੀ ਵਧੀਆ ਵਾ। ਇੱਕ ਚੀਜ਼ ਹੋਰ ਜਿਹੜੀ ਮੈਨੂੰ ਪਰਸਨਲ ਤੌਰ ਦੇ ਉੱਪਰ, ਨਿੱਜੀ ਤੌਰ ਦੇ ਉੱਤੇ ਪਸੰਦ ਆਈ ਆ, ਉਹ ਇਹ ਆ, ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ, ਕੋਈ ਵੀ ਬਿਜ਼ਨਸ ਕਰਦਾ ਤੇ ਉਹਨੂੰ ਕੋਈ ਨਾ ਕੋਈ ਰਾਅ ਮਟੀਰੀਅਲ ਚਾਹੀਦਾ। ਜੇ ਉਹ ਕੋਈ ਮੈਨੂਫੈਕਚਰਿੰਗ 'ਚ ਹੈਗਾ, ਮਤਲਬ ਕੋਈ ਵੀ ਚੀਜ਼ ਉਹ ਬਣਾਉਂਦਾ ਤਾਂ ਰਾਅ ਮਟੀਰੀਅਲ ਤਾਂ ਕਿਤੋਂ ਚਾਹੀਦਾ। ਹੁਣ ਇੱਥੇ ਕੀ ਕਰ ਰਹੇ ਆ? ਬੈਕਵਰਡ ਇੰਟੀਗ੍ਰੇਸ਼ਨ ਕਰ ਰਹੇ ਆ। ਬੈਕਵਰਡ ਇੰਟੀਗ੍ਰੇਸ਼ਨ ਦਾ ਮਤਲਬ ਆ ਜਿਹੜੇ ਰਾਅ ਮਟੀਰੀਅਲ ਆ, ਜਿਹੜੀਆਂ ਚੀਜ਼ਾਂ ਇਹਨਾਂ ਨੂੰ ਚਾਹੀਦੀਆਂ ਹੁੰਦੀਆਂ ਆਪਦੀ ਪ੍ਰੋਡਕਟ ਤਿਆਰ ਕਰਨ ਨੂੰ, ਉਹਨਾਂ ਨੂੰ ਇਹ ਖੁਦ ਬਣਾਉਣਾ ਸ਼ੁਰੂ ਕਰ ਰਹੇ ਆ। ਹੁਣ ਆਪਾਂ ਨੂੰ ਇੰਨਾ ਪਤਾ, ਕਿਸੇ ਤੋਂ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ, ਉਹ ਬੰਦਾ ਆਪਾਂ ਨੂੰ ਚੀਜ਼ ਬਣਾ ਕੇ ਦਿੰਦਾ ਪ੍ਰੋਫਿਟ ਦੇ ਉੱਪਰ। ਇਹ ਵੀ ਹੁਣ ਤੱਕ ਰਾਅ ਮਟੀਰੀਅਲ ਖਰੀਦ ਰਹੇ ਆ। ਰਾਅ ਮਟੀਰੀਅਲ ਜਿਹੜੀਆਂ ਕੰਪਨੀਆਂ ਇਹਨਾਂ ਨੂੰ ਪ੍ਰੋਵਾਈਡ ਕਰਦੀਆਂ, ਉਹ ਬਣਾਉਂਦੀਆਂ ਨੇ, ਇਹਨਾਂ ਨੂੰ ਪ੍ਰੋਫਿਟ ਦੇ ਉੱਪਰ ਹੀ ਵੇਚਦੀਆਂ ਨੇ। ਹੁਣ ਇਹਨਾਂ ਨੇ ਕੀ ਸ਼ੁਰੂ ਕਰ ਲਿਆ ਕਿ ਉਹ ਵਿਚਕਾਰ ਦਾ ਪ੍ਰੋਫਿਟ ਇਹਨਾਂ ਦਾ ਕੱਟਿਆ ਜਾਊਗਾ, ਇਹਨਾਂ ਦਾ ਨਹੀਂ ਉਹਨਾਂ ਕੰਪਨੀਆਂ ਦਾ। ਇਹਨਾਂ ਨੂੰ ਜਿਹੜਾ ਐਕਸਟਰਾ ਅਮਾਊਂਟ ਪੇ ਕਰਨੀ ਪੈਂਦੀ ਆ ਉਹ ਘੱਟ ਜਾਣੀ ਆ। ਮਤਲਬ ਕਿ ਜਿਹੜੀ ਕੋਸਟ ਆ ਇਹਨਾਂ ਦੀ, ਇਨੀਸ਼ੀਅਲ ਕੋਸਟ, ਉਹਦੇ ਉੱਤੇ ਫਰਕ ਪੈਣਾ। ਉਹ ਚੀਜ਼ਾਂ ਇਹ ਖੁਦ ਹੀ ਬਣਾਉਣਗੇ, ਆਪਣੇ ਆਪ ਹੀ ਆਪਦੇ ਹੀ ਘਰੇ, ਤੇ ਆਪਣੇ ਆਪ ਹੀ ਉਹਨਾਂ ਨੂੰ ਯੂਜ਼ ਕਰ ਲੈਣਗੇ। ਪੋਜ਼ੀਟਿਵ ਦੇ ਵਿੱਚ ਇੱਕ ਹੋਰ ਹੈਗੀ ਆ, ਹਾਂ, ਜਿਵੇਂ ਮੈਂ ਤੁਹਾਨੂੰ ਬੋਲਤਾ ਕਿ ਕੰਪੀਟੀਸ਼ਨ ਹੈਗਾ, ਬਟ ਕੰਪੀਟੀਸ਼ਨ ਦੇ ਵਿੱਚ ਵੀ ਇਹ ਸਭ ਤੋਂ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਨੇ। ਤਾਂ ਜਦੋਂ ਕੰਪੀਟੀਸ਼ਨ ਬਹੁਤ ਇੰਟੈਂਸ ਹੁੰਦਾ ਤਾਂ ਸਭ ਤੋਂ ਪਹਿਲਾਂ ਮਰਦੀਆਂ ਨੇ ਛੋਟੀਆਂ ਮੱਛੀਆਂ। VIKRAM SOLAR ਛੋਟੀ ਮੱਛੀ ਨਹੀਂ ਹੈ, VIKRAM SOLAR ਅਸਲ ਦੇ ਵਿੱਚ ਇੱਕ ਬਹੁਤ ਹੀ ਵੱਡੀ ਮੱਛੀ ਆ। ਹੁਣ ਅੱਗੇ ਇਹ ਆਪਣਾ ਕੰਮ ਹੋਰ ਜ਼ਿਆਦਾ ਵਧਾ ਰਹੇ ਆ। ਫਿਊਚਰ ਈਅਰ ਛੱਬੀ ਤੱਕ ਇਹਨਾਂ ਦੀ ਜਿਹੜੀ ਕਪੈਸਿਟੀ ਹੈਗੀ ਆ ਪੰਦਰਾਂ ਪੁਆਇੰਟ ਪੰਜ ਗੀਗਾ ਪੰਦਰਾਂ ਪੁਆਇੰਟ ਪੰਜ ਜੀ ਡਬਲਿਊ ਦੀ ਆ, ਤੇ ਹੁਣ ਇਹਨਾਂ ਦੀ ਐਕਸਪੈਕਟੇਸ਼ਨ ਆ ਇੱਕ ਸਾਲ ਦੇ ਅੰਦਰ ਅੰਦਰ ਉਹ ਪੰਦਰਾਂ ਪੁਆਇੰਟ ਪੰਜ ਨੂੰ ਕਿੰਨਾ ਕਰ ਦੇਣਾ, ਤਕਰੀਬਨ ਵੀਹ ਪੁਆਇੰਟ ਸੱਤ ਤੱਕ ਲੈ ਜਾਣਾ। ਤਕਰੀਬਨ ਕਹਿਣ ਦਾ ਮਤਲਬ ਆ ਇੱਕ ਸਾਲ ਦੇ ਅੰਦਰ ਅੰਦਰ ਆਪਣੇ ਕੰਮ ਨੂੰ ਤੀਹ ਪਰਸੈਂਟ ਤੱਕ ਵਧਾ ਦੇਣਾ। ਇਹ ਸੀਗੀ ਅੱਜ ਦੀ ਆਪਣੀ ਪਹਿਲੀ ਕੰਪਨੀ, ਇਹਨਾਂ ਦਾ ਆਈ ਪੀ ਓ ਆ ਰਿਹਾ, ਮੈਂ ਤੁਹਾਨੂੰ ਉਹਦੀ ਡਿਟੇਲ ਹੁਣੇ ਦੱਸ ਚੁੱਕਿਆ ਵਾਂ। ਦੁਬਾਰਾ ਇੱਕ ਵਾਰ ਮੈਂ ਬੋਲ ਦਿੰਦਾ ਇੱਥੇ, ਉੱਨੀ ਅਗਸਤ ਮੰਗਲਵਾਰ ਦੇ ਦਿਨ ਇਹਨੇ ਓਪਨ ਹੋ ਜਾਣਾ, ਇੱਕੀ ਅਗਸਤ ਨੂੰ ਇਹਨੇ ਬੰਦ ਹੋ ਜਾਣਾ। ਬਟ ਮੈਂ ਫੇਰ ਉਹੀ ਕਹਿ ਰਿਹਾ, ਜਾਣਕਾਰੀ ਮੈਂ ਸਿਰਫ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਰਿਹਾ ਕਿ ਇਸ ਤਰ੍ਹਾਂ ਦਾ ਕੁਛ ਆ ਰਿਹਾ ਵਾ। ਉਹਦਾ ਮਤਲਬ ਇਹ ਕਦੇ ਵੀ ਨਹੀਂ ਹੁੰਦਾ ਕਿ ਹੁਣ ਤੁਸੀਂ ਇਹਨੂੰ ਹੀ ਬਾਏ ਕਰਨਾ ਵਾ, ਬਾਕੀ ਕੰਪਨੀਆਂ ਛੱਡ ਦੇਣੀਆਂ, ਭੁੱਲ ਜਾਣੀਆਂ, ਇਸ ਤਰ੍ਹਾਂ ਦਾ ਕੁਛ ਨਹੀਂ। ਮੈਂ ਤੁਹਾਨੂੰ ਸਿਰਫ ਇੱਕ ਇਨਫੋਰਮੇਸ਼ਨ ਦਿੱਤੀ ਆ। ਹੁਣ ਮੈਂ ਤੁਹਾਨੂੰ ਦੱਸ ਰਿਹਾ ਅਗਲੇ ਹਫਤੇ ਦੀ ਇੱਕ ਹੋਰ ਇਹੋ ਜਿਹੀ ਕੰਪਨੀ ਜਿਹਦਾ ਆਈ ਪੀ ਓ ਆ ਰਿਹਾ ਤੇ ਜਿਹੜੀ ਮੈਨੂੰ ਚੰਗੀ ਲੱਗ ਰਹੀ ਆ। ਉਸ ਤੋਂ ਪਹਿਲਾਂ ਹੁਣ ਮੈਂ ਹਰੇਕ ਵੀਡੀਓ ਦੇ ਵਿੱਚ ਇਹ ਚੀਜ਼ਾਂ ਬੋਲਿਆ ਕਰੂੰਗਾ, ਹੋ ਸਕਦਾ ਤੁਸੀਂ ਥੋੜ੍ਹੀ ਦੇਰ ਲਈ ਬੋਰ ਹੋਵੋ। ਉਹ ਇਹ ਆ ਕਿ stock market ਕੋਈ ਵੀ ਜੂਆ ਨਹੀਂ ਹੈ, ਪੈਸੇ ਨੂੰ ਅਗਲੇ ਮਹੀਨੇ 'ਚ ਡਬਲ ਕਰਨ ਦੀ ਕੋਈ ਚੀਜ਼ ਨਹੀਂ ਹੈ, ਨਾ ਇਹ ਕੋਈ ਡੇ ਟਰੇਡਿੰਗ ਆ, ਨਾ ਕੋਈ ਫਿਊਚਰ ਐਂਡ ਆਪਸ਼ਨਸ ਵਾਲੀ ਗੱਲ ਹੈਗੀ ਆ। ਸਿੰਪਲ ਇੱਕ investment ਆ। ਕੁਛ ਲੋਕ ਜ਼ਮੀਨਾਂ 'ਚ ਪ੍ਰੋ ਇਨਵੈਸਟ ਕਰਦੇ ਆ, ਪਲੋਟਾਂ 'ਚ ਕਰਦੇ ਆ, ਫਲੈਟਾਂ 'ਚ ਕਰਦੇ ਆ, ਗੋਲਡ 'ਚ ਕਰਦੇ ਆ। ਉਸੇ ਤਰ੍ਹਾਂ ਹੀ ਕੁਛ ਲੋਕ ਹੁੰਦੇ ਆ ਜਿਹੜੇ ਕੰਪਨੀਜ਼ ਦੇ ਵਿੱਚ ਇਨਵੈਸਟ ਕਰਦੇ ਆ। ਇਸ ਤੋਂ ਵੱਧ ਇੱਧਰ ਉੱਧਰ ਇਹ ਕੁਛ ਨਹੀਂ ਹੈਗਾ। ਹੋ ਸਕਦਾ ਤੁਸੀਂ ਮੇਰੀ ਗੱਲ 'ਤੇ ਬਲੀਵ ਕਰੋ, ਹੋ ਸਕਦਾ ਤੁਸੀਂ ਨਾ ਕਰੋ। ਕੰਪਨੀਜ਼ ਨੇ ਹੌਲੀ ਹੌਲੀ ਹੋਰ ਵੱਡੀਆਂ ਹੋਈ ਜਾਂਦੀਆਂ ਨੇ, ਗਰੋ ਕਰੀ ਜਾਂਦੀਆਂ ਨੇ, ਲੋਕਾਂ ਦਾ ਪੈਸਾ ਉਹਦੇ ਵਿੱਚ ਲੱਗਿਆ ਹੋਇਆ। ਚੰਗੀਆਂ ਕੰਪਨੀਆਂ ਦੇ ਸ਼ੇਅਰ ਹੌਲੀ ਹੌਲੀ ਕਰਕੇ ਉੱਪਰ ਜਾਂਦੇ ਆ। ਕਦੇ ਨਾ ਕਦੇ ਮਾਰਕੀਟ ਨੂੰ ਕੋਈ ਨਾ ਕੋਈ ਚੀਜ਼ ਹਿੱਟ ਕਰ ਜਾਂਦੀ ਆ ਜਿਹਦੇ 'ਚ ਇਹਨਾਂ ਕੰਪਨੀਆਂ ਦੀ ਆਪਣੀ ਕੋਈ ਵੀ ਗਲਤੀ ਨਹੀਂ ਹੁੰਦੀ। ਜਿਵੇਂ ਕਰੋਨਾ ਦਾ ਟਾਈਮ ਆਇਆ ਸੀ ਜਾਂ ਇੰਡੀਆ ਤੇ ਪਾਕਿਸਤਾਨ ਦਾ ਪਿੱਛੇ ਜਿਹੇ ਜੋ ਰੌਲਾ ਪਿਆ, ਉਹਦੇ ਕਰਕੇ ਮਾਰਕੀਟ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤਾਂ ਉਹ ਟਾਈਮ ਅਸਲ 'ਚ ਸਭ ਤੋਂ ਜ਼ਿਆਦਾ ਵਧੀਆ ਹੁੰਦੇ ਆ ਮਾਰਕੀਟ 'ਚ ਇਨਵੈਸਟ ਕਰਨ ਦੇ, ਕਿਉਂਕਿ ਤੁਹਾਨੂੰ ਬਿਨਾਂ ਕਿਸੇ ਵੀ ਕਾਰਨ ਦੇ, ਬਿਨਾਂ ਉਹਨਾਂ ਕੰਪਨੀਆਂ ਦੀ ਕਿਸੇ ਵੀ ਗਲਤੀ ਦੇ ਵਾਪਸ ਇੱਕ ਬਹੁਤ ਤਕੜਾ ਡਿਸਕਾਊਂਟ ਦੇ ਉੱਪਰ ਉਹ ਕੰਪਨੀਆਂ ਮਿਲ ਜਾਂਦੀਆਂ ਨੇ। ਇੱਕ ਬਿਲਕੁਲ ਸਿੰਪਲ ਜਿਹਾ ਟ੍ਰਿਕ ਹੁੰਦਾ ਮਾਰਕੀਟ ਦਾ। ਨੋਰਮਲ ਜਿਹੜਾ ਨਵਾਂ ਬੰਦਾ ਆਉਂਦਾ ਉਹ ਘਬਰਾ ਜਾਂਦਾ, ਉਸ ਟਾਈਮ ਦੇ ਉੱਪਰ ਉਹ ਨਿਕਲ ਜਾਂਦਾ, ਸੈੱਲ ਕਰ ਦਿੰਦਾ, ਸਾਰੀ ਉਮਰ stock market ਨੂੰ ਗਾਲਾਂ ਕੱਢਦਾ ਰਹਿੰਦਾ। ਅਸਲ ਦੇ ਵਿੱਚ ਉਹ ਟਾਈਮ ਹੁੰਦਾ ਮਾਰਕੀਟ 'ਚ ਪੈਸਾ ਲਾਉਣ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤਕਰੀਬਨ ਪੰਦਰਾਂ ਜਾਂ ਸੋਲਾਂ ਕੁਐਸਚਨ ਨੇ, ਇਹਨਾਂ ਸਾਰਿਆਂ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਐਕਸਪਲੇਨ ਕੀਤਾ ਹੋਇਆ। ਹਰੇਕ ਵੀਡੀਓ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਮੈਂ ਉਹਨਾਂ ਦੀ ਲਿਸਟ ਦਿੱਤੀ ਹੋਈ ਆ, ਤੁਸੀਂ ਉਹ ਵੀਡੀਓ ਸਾਰੇ ਸੁਣ ਸਕਦੇ ਹੋ। ਕੋਈ ਉਹਦੀ ਫੀਸ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਨਾ ਮੈਂ ਕਿਸੇ ਨੂੰ ਕੋਈ ਵੀ ਡੇ ਟਰੇਡਿੰਗ ਸਿਖਾਉਣਾ, ਨਾ ਕੁਛ ਹੋਰ ਆ, ਕਿਉਂਕਿ ਡੇ ਟਰੇਡਿੰਗ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਜੇ ਕੋਈ ਇਨਸਾਨ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਤੁਹਾਡੇ ਤੋਂ ਫੀਸ ਲੈ ਰਿਹਾ, ਮੈਂ ਤੁਹਾਡੇ ਤੋਂ ਇੰਨੀ ਫੀਸ ਲਊਂਗਾ, ਮੈਂ ਤੁਹਾਨੂੰ ਡੇ ਟਰੇਡਿੰਗ ਸਿਖਾ ਦੂੰਗਾ, ਮੇਰਾ ਓਪਨ ਚੈਲੰਜ ਆ, ਹਮੇਸ਼ਾ ਓਪਨ ਚੈਲੰਜ ਰਹਿੰਦਾ, ਮੈਨੂੰ ਉਸ ਇਨਸਾਨ ਦੇ ਨਾਲ ਔਨਲਾਈਨ ਮਿਲਵਾ ਦਿਓ। ਇਹ ਸਭ ਕੁਛ ਸਿਰਫ ਲੋਕਾਂ ਤੋਂ ਪੈਸਾ ਲੈਣ ਦਾ, ਲੋਕਾਂ ਤੋਂ ਪੈਸਾ ਐਂਠਣ ਦਾ ਇੱਕ ਜਰੀਆ ਵਾ। ਹੁਣ ਆਪਾਂ ਚੱਲਦੇ ਹਾਂ ਆਪਣੀ ਦੂਸਰੀ ਕੰਪਨੀ ਵੱਲ, GEM AROMATICS ਕਰਕੇ ਇਹ ਕੰਪਨੀ ਆ, ਕੈਮੀਕਲ ਸੈਕਟਰ ਨਾਲ ਜੁੜੀ ਹੋਈ ਆ।
ਤੇ ਜਿਵੇਂ ਤੁਸੀਂ ਐਰੋਮੈਟਿਕਸ ਨਾਮ ਸੁਣ ਲਿਆ, ਐਰੋਮੈਟਿਕ ਮਤਲਬ ਸਮੈਲਸ ਨਾਲ ਰਿਲੇਟਡ ਆ, ਤਾਂ ਮੇਨਲੀ ਇਹਨਾਂ ਦਾ ਕੰਮ ਵੀ ਉਸ ਤਰ੍ਹਾਂ ਦੇ ਕੈਮੀਕਲ ਬਣਾਉਣ ਦਾ ਵਾ। ਪਹਿਲਾਂ ਆਪਾਂ ਇਹਨਾਂ ਦੀ ਆਈ ਪੀ ਓ ਡਿਟੇਲ ਦੇਖ ਲੈਂਦੇ ਆ ਕਿ ਇਹ ਕਦੋਂ, ਇਹ ਇਹ ਵੀ ਸੇਮ ਆ ਰਿਹਾ ਉਸੇ ਦਿਨ ਨੂੰ, ਸੇਮ ਡੇਟ ਦੇ ਉੱਪਰ ਇਹ ਓਪਨ ਹੋ ਰਿਹਾ, ਸੇਮ ਡੇਟ ਦੇ ਉੱਪਰ ਇਹ ਬੰਦ ਹੋ ਰਿਹਾ, ਉੱਨੀ ਤੋਂ ਲੈ ਕੇ ਇਕੱਤੀ ਅਗਸਤ ਤੱਕ। ਤੇ ਇਹਦਾ ਆਈ ਪੀ ਓ ਪ੍ਰਾਈਸ ਹੈ ਤਿੰਨ ਸੌ ਨੌਂ ਤੋਂ ਤਿੰਨ ਸੌ ਪੱਚੀ, ਸ਼ਾਇਦ ਉਹਦਾ ਵੀ ਇੰਨਾ ਕੀ ਸੀਗਾ ਮੇਰੇ ਖਿਆਲ 'ਚ। ਹੁਣ ਇਹ ਇਸ ਤਰ੍ਹਾਂ ਦੇ ਕੈਮੀਕਲਸ ਵੇਚਦੇ ਆ ਤਾਂ ਫਿਰ ਉਹ ਕਿਹੜੀਆਂ ਕੰਪਨੀਆਂ ਨੂੰ ਜਾਣਗੇ? ਇੱਕ ਤਾਂ ਔਰਲ ਕੇਅਰ ਨੂੰ, ਦੂਸਰਾ ਕਾਸਮੈਟਿਕਸ ਨੂੰ ਜਾਣਗੇ, ਤੇ ਫਾਰਮਾਸਿਊਟੀਕਲ ਦਵਾਈਆਂ ਵਾਲਿਆਂ ਨੂੰ ਜਾਣਗੇ, ਵੈਲਨੈਸ ਨੂੰ ਜਾਣਗੇ, ਪੇਨ ਮੈਨੇਜਮੈਂਟ ਵਾਲੇ ਆ, ਪਰਸਨਲ ਕੇਅਰ ਵਾਲੇ ਆ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿੰਨੀਆਂ ਵੀ ਹੈਗੀਆਂ ਦੁਨੀਆ ਦੀਆਂ ਮਲਟੀਨੈਸ਼ਨਲ, ਇੰਡੀਆ 'ਚ ਬਹੁਤ ਸਾਰੀਆਂ ਨੇ, ਤਾਂ ਉਹਨਾਂ ਸਾਰਿਆਂ ਨੂੰ ਇਹ ਆਪਣੀ ਪ੍ਰੋਡਕਟ ਵੇਚ ਰਹੇ ਆ। ਥੋੜ੍ਹਾ ਜਿਹਾ ਤਾਂ ਕਿ ਤੁਹਾਨੂੰ ਆਈਡੀਆ ਹੋ ਜੇ ਕਿ ਫਿਰ ਵੀ ਕਿਸ ਸੈਕਟਰ ਦੀ ਕੰਪਨੀ ਆ, ਕਿਸ ਤਰ੍ਹਾਂ ਦਾ ਇਹ ਕੰਮ ਕਰਦੇ ਆ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਬਿਲਕੁਲ ਇਹਨਾਂ ਦੇ ਵਰਗੀਆਂ ਕੰਪਨੀਆਂ ਕਿਹੜੀਆਂ-ਕਿਹੜੀਆਂ ਨੇ ਜਿਹੜੀਆਂ ਸਟਾਕ ਮਾਰਕੀਟ 'ਚ ਰਾਈਟ ਨਾਓ ਲਿਸਟਡ ਨੇ। ਇੱਕ ਤਾਂ ਪ੍ਰੀਵੀ ਸਪੈਸ਼ਲਿਟੀ ਹੋ ਗਈ, ਕੈਮਲਿਨ ਫਾਈਨ ਹੋ ਗਈ, ਯੈਸ਼ੋ ਹੋ ਗਈ, ਐਸ ਐਚ ਕੇਲਕਰ ਹੋ ਗਈ, ਓ ਏ ਐਲ ਹੋ ਗਈ, ਓਰੀਐਂਟਲ ਐਰੋਮੈਟਿਕ ਜਿਹਨੂੰ ਕਹਿ ਦਿੰਦੇ ਆ। ਤਾਂ ਹੁਣ ਇਹਨਾਂ ਕੰਪਨੀਜ਼ ਦਾ ਜਿਹੜੀਆਂ ਹੁਣੇ ਜਿਨ੍ਹਾਂ ਦੇ ਮੈਂ ਨਾਮ ਬੋਲੇ ਆ, ਆਲਰੇਡੀ ਮਾਰਕੀਟ ਵਿੱਚ ਲਿਸਟਡ ਨੇ, ਮਤਲਬ ਇਹਨਾਂ ਕੰਪਨੀਆਂ ਦੇ ਸਟਾਕ ਪ੍ਰਾਈਸ ਦੀ ਮੂਵਮੈਂਟ ਤੋਂ ਆਪਾਂ ਨੂੰ ਥੋੜ੍ਹਾ ਆਈਡੀਆ ਹੋ ਸਕਦਾ ਕਿ ਜਦੋਂ ਜੈਮ ਐਰੋਮੈਟਿਕਸ ਸਟਾਕ ਮਾਰਕੀਟ ਵਿੱਚ ਇਹਨਾਂ ਦਾ ਸ਼ੇਅਰ ਆਊਗਾ ਕੁਝ ਸਾਲਾਂ ਤੋਂ ਬਾਅਦ, ਇਹ ਵੀ ਆਪਾਂ ਨੂੰ ਕਿੱਥੇ ਕੁ ਦਿਖਦਾ ਮਿਲ ਸਕਦਾ ਵਾ। ਤਾਂ ਹੁਣ ਜਿਵੇਂ ਪ੍ਰੀਵੀ ਦੀ ਗੱਲ ਕੀਤੀ ਆ, ਕੈਮਲਿਨ ਦੀ ਜਾਂ ਇਹਨਾਂ ਸਾਰੀਆਂ ਦੀ, ਤਾਂ ਚੰਗੀ ਖਾਸੀ ਐਪਰੀਸੀਏਸ਼ਨ ਇਹਨਾਂ ਕੰਪਨੀਆਂ 'ਚ ਹੋਈ ਆ, ਤਾਂ ਉੱਥੋਂ ਥੋੜ੍ਹਾ ਬਹੁਤ ਰਫਲੀ ਇੱਕ ਆਈਡੀਆ ਲੱਗ ਸਕਦਾ ਵਾ ਕਿ ਹਾਂ ਚੰਗੀ ਕੰਪਨੀ ਆ, ਚੰਗੇ ਸੈਕਟਰ ਦੀ ਕੰਪਨੀ ਆ। ਸੈਕਟਰ ਦੀ ਗੱਲ ਹੋਈ ਆ, ਹੁਣ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ। ਇਸ ਟਾਈਮ ਦੇ ਉੱਪਰ ਇਸ ਸੈਕਟਰ ਦੀ ਟੋਟਲ ਵੈਲਿਊ ਪੂਰੀ ਦੁਨੀਆ ਦੀ ਹੈਗੀ ਆ ਅਠਵੰਜਾ ਸੌ ਬਿਲੀਅਨ ਡਾਲਰ ਦੀ। ਬਹੁਤ ਹੀ ਵੱਡਾ ਸੈਕਟਰ ਆ ਅਠਵੰਜਾ ਸੌ ਬਿਲੀਅਨ ਡਾਲਰ ਦਾ। ਸਾਲ ਦੋ ਹਜ਼ਾਰ ਤੀਹ ਤੱਕ, ਮਤਲਬ ਹੁਣ ਤੋਂ ਪੰਜ ਸਾਲ ਤੱਕ ਕਿੰਨੇ ਸੀ ਏ ਜੀ ਆਰ ਦੇ ਉੱਪਰ ਲਗਾਤਾਰ ਵਾਧਾ ਰਹੂਗਾ? ਮਾਰਕੀਟ ਦੀ ਐਕਸਪੈਕਟੇਸ਼ਨ ਹੈਗੀ ਆ ਚਾਰ ਪੁਆਇੰਟ ਚਾਰ ਪਰਸੈਂਟ। ਤਾਂ ਠੀਕ ਆ, ਸਲੋ ਵਧੀਆ ਮੋਮੈਂਟਮ ਹੈਗਾ, ਡਿਮਾਂਡ ਇਹਨਾਂ ਚੀਜ਼ਾਂ ਦੀ ਰਹਿਣੀ ਰਹਿਣੀ ਆ, ਆਪਾਂ ਨੂੰ ਪਤਾ ਵਾ। ਤੇ ਇੰਡੀਆ ਦਾ ਕੈਮੀਕਲ ਦੇ ਵਿੱਚ ਮਾਰਕੀਟ ਸ਼ੇਅਰ ਕਿੰਨਾ ਪੂਰੀ ਦੁਨੀਆ 'ਚ ਹੈਗਾ? ਚਾਰ ਪੁਆਇੰਟ ਪੰਜ ਪਰਸੈਂਟ ਦਾ। ਤਾਂ ਇੰਡੀਅਨ ਕੰਪਨੀਜ਼ ਨੂੰ ਚੰਗੀ ਖਾਸੀ ਮਾਰਕੀਟ ਮਿਲ ਰਹੀ ਹੈ ਇੱਥੇ। ਕੰਪਨੀ ਦੇ ਕੋਲੇ ਵੀਹ ਸਾਲ ਦਾ ਐਕਸਪੀਰੀਅੰਸ ਆ, ਮਤਲਬ ਵੀਹ ਸਾਲ ਹੋ ਚੁੱਕੇ ਆ ਉਹਨਾਂ ਨੂੰ ਇਸ ਕੰਮ ਦੇ ਵਿੱਚ। ਐਕਸਪੋਰਟ ਕਿੱਥੇ ਕਿੱਥੇ ਕਰਦੇ? ਐਕਸਪੋਰਟ ਤਕਰੀਬਨ ਹਰ ਇੱਕ ਕੰਟੀਨੈਂਟ 'ਚ ਕਰਦੇ ਆ, ਤੇ ਚੁਤਾਲੀ ਬਹੁਤ ਹੀ ਵੱਡੇ ਇੰਟਰਨੈਸ਼ਨਲ ਕਲਾਇੰਟਸ ਨੇ ਇਹਨਾਂ ਦੇ, ਮਤਲਬ ਕਿ ਚੁਤਾਲੀ ਇਹੋ ਜਿਹੀਆਂ ਕੰਪਨੀਆਂ ਨੇ ਜਿਹੜੀਆਂ ਬਾਹਰ ਦੀਆਂ ਨੇ ਤੇ ਬਹੁਤ ਹੀ ਵੱਡੀਆਂ ਕੰਪਨੀਆਂ ਨੇ। ਟੋਟਲ ਅਠਾਰਾਂ ਕੰਟਰੀਜ਼ ਨੇ, ਟੋਟਲ ਅਠਾਰਾਂ ਕੰਟਰੀਜ਼ ਨੇ ਜਿਨ੍ਹਾਂ ਦੇ ਵਿੱਚ ਇਹ ਆਪਣਾ ਸਮਾਨ ਵੇਚਦੇ ਆ। ਹੁਣ ਸੱਚ ਆਪਾਂ ਇਹਦੀ ਉਹ ਰਹਿ ਗਈ ਗੱਲ ਫਾਈਨੈਂਸ ਦੀ, ਤਾਂ ਰੈਵਨਿਊ ਇਹਨਾਂ ਦਾ ਹੁਣ ਤੋਂ ਦੋ ਸਾਲ ਪਹਿਲਾਂ ਚਾਰ ਸੌ ਪੱਚੀ ਕਰੋੜ ਸੀ ਤੇ ਇਸ ਸਾਲ ਹੋ ਗਿਆ ਪੰਜ ਸੌ ਦਸ ਕਰੋੜ। ਦੋ ਸਾਲਾਂ ਚਾਰ ਸੌ ਪੱਚੀ ਤੋਂ ਪੰਜ ਸੌ ਦਸ, ਮਤਲਬ ਵਧੀਆ ਚਲੋ ਇਨਕਰੀਜ਼ ਹੋਈ ਆ। ਟੋਟਲ ਐਸੈਟ ਚੰਗੇ ਵਧੇ ਆ, ਦੋ ਸੌ ਛਿਆਨਵੇਂ ਕਰੋੜ ਸੀਗੇ, ਦੋ ਸੌ ਛਿਆਨਵੇਂ ਤੋਂ ਹੋ ਗਏ ਪੰਜ ਸੌ ਪੈਂਤੀ ਕਰੋੜ।
ਪ੍ਰੋਫਿਟ ਸੀਗਾ ਚੁਤਾਲੀ ਪੁਆਇੰਟ ਛੇ ਕਰੋੜ, ਉਹਦੇ ਤੋਂ ਵੱਧ ਕੇ ਹੋ ਗਿਆ ਤਰਵੰਜਾ ਪੁਆਇੰਟ ਤਿੰਨ ਕਰੋੜ। ਐਬਿਟਾ ਛਿਆਹਠ ਪੁਆਇੰਟ ਇੱਕ ਤੋਂ ਅਠਾਸੀ ਪੁਆਇੰਟ ਚਾਰ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵੀਡੀਓ। ਦੋ ਕੰਪਨੀਆਂ ਨੇ ਆਈ ਪੀ ਓ ਜਿਹੜੇ ਮੈਨੂੰ ਨਿੱਜੀ ਤੌਰ ਦੇ ਉੱਪਰ ਠੀਕ ਲੱਗੇ ਆ। ਤੇ ਫਿਲਹਾਲ ਹੀ ਇੰਨਾ ਹੀ ਬਹੁਤ ਆ ਜੀ ਮੇਰੇ ਖਿਆਲ 'ਚ। ਹੁਣ ਮੈਂ ਤੁਹਾਨੂੰ ਕੱਲ੍ਹ ਮਿਲਦਾ, ਕੱਲ੍ਹ ਆਪਾਂ ਕੋਈ ਹੋਰ ਕਿਸੇ ਚੀਜ਼ ਦੇ ਉੱਪਰ ਗੱਲ ਕਰ ਲੈਂਦੇ ਆ। ਤੇ ਫਿਲਹਾਲ ਲਈ ਇਹ ਵੀਡੀਓ ਹੁਣ ਇੱਥੇ ਹੀ ਖਤਮ ਕਰਦੇ ਹਾਂ।